ਜਿੰਦਾਬਾਦ, ਜਿੰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀਆਂ ਮੰਗਾਂ ਸੁਣੋ! ਮੰਗਾਂ ਸੁਣੋ, ਮੰਗਾਂ ਸੁਣੋ! ਕਿਸਾਨਾਂ ਦੀਆਂ ਮੰਗਾਂ ਸੁਣੋ! ਮੰਗਾਂ ਸੁਣੋ, ਮੰਗਾਂ ਸੁਣੋ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤ ਦੀਆਂ ਕਿਸਾਨ ਜਥੇਬੰਦੀਆਂ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤ ਦੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਤਸ਼ੱਦਦ ਕਰਨ ਵਾਲਾ ਖੱਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਚਰਨ ਸਿੰਘ ਨੂੰ ਵੀ ਭਾਰਤ ਰਤਨ। ਉਹ ਭਾਰਤ ਰਤਨ ਦੀ ਵੰਡ ਵਿੱਚ ਕਰ ਰਿਹਾ ਕੀ ਆ ਬਈ ਵੋਟਾਂ ਆ ਜਾਣ ਮੈਨੂੰ ਵੋਟਾਂ। ਮਖੌਲ ਬਣਾਤਾ ਇਹਨੇ ਭਾਰਤ ਰਤਨ ਦਾ। ਕਦੇ ਇਤਿਹਾਸ ਵਿੱਚ ਇੰਨੇ ਭਾਰਤ ਰਤਨ ਨਹੀਂ ਦਿੱਤੇ ਗਏ ਪਿਛਲੇ ਸਮੇਂ 'ਚ, ਜਿਹੜੇ ਬਣਦੇ ਆ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਲੋਕਾਂ ਲਈ, ਦੇਸ਼ ਦੇ ਜਨ ਲਈ ਕੁਰਬਾਨੀਆਂ ਕੀਤੀਆਂ ਹੋਣ। ਸੋ ਇਸ ਕਰਕੇ ਇਹ ਭਾਰਤ ਰਤਨ ਵੰਡਦਾ। ਛੇ ਮੰਗਾਂ ਜਿਹੜੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਤੁਹਾਡਾ ਇਹ ਵੀਡੀਓ ਧਰਮਿੰਦਰ ਮੁਕੇਰੀਆਂ ਦੇ ਸੋਸ਼ਲ ਮੀਡੀਆ ਦੇ ਪੇਜ ਤੇ ਪਾ ਰਹੇ ਹਾਂ। ਅਪੀਲ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਜਿਹੜਾ ਹੈ ਲੋਕਾਂ ਤੱਕ ਪਹੁੰਚਾਓ। ਅੱਜ ਅਸੀਂ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੀਆਂ ਕਰਕੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਜਿਹੜਾ ਉਸਾਰਿਆ ਹੈ, ਉਹਦੇ ਵਿੱਚ 6 ਜਥੇਬੰਦੀਆਂ ਹੈ ਤੇ 6 ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਜਿਨ ਕੱਲ ਜਲੰਧਰ ਮੀਟਿੰਗ ਕਰਕੇ ਸੱਦਾ ਦਿੱਤਾ ਸੀਗਾ ਵੀ 3 ਘੰਟੇ ਦੇ ਲਈ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ ਉਹ ਫ੍ਰੀ ਕੀਤੇ ਜਾਣਗੇ। ਅਸੀਂ ਮੁਕੇਰੀਆਂ ਦਾ ਹਰਸੇ ਮਾਨਸਰ ਟੋਲ ਪਲਾਜ਼ਾ ਪਿਛਲੇ ਸਾਲ ਵੀ ਪੂਰਾ ਧਰਨਾ ਇੱਥੇ ਲਗਾ ਕੇ ਰੱਖਿਆ ਤੇ ਇਸ ਸਾਲ ਅਸੀਂ 3 ਘੰਟੇ ਪੂਰਾ 11 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਇਹਨੂੰ ਬੰਦ ਕਰਕੇ ਰੱਖਿਆ। 2 ਵਜਣ ਨੂੰ ਸਿਰਫ 5-7 ਮਿੰਟ ਹੈ ਤੇ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਇਲਾਕੇ ਦੇ ਲੋਕਾਂ ਨੇ ਬੜੇ ਸ਼ੋਰਟ ਨੋਟਿਸ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਅੱਜ ਪ੍ਰਦਰਸ਼ਨ ਵੀ ਕੀਤਾ ਤੇ ਕੱਲ 16 ਫਰਵਰੀ ਨੂੰ ਅਸੀਂ ਮਾਤਾ ਰਾਣੀ ਚੌਂਕ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ। ਮੈਂ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚਣ, ਕਿਉਂਕਿ ਇਹ ਮੰਗਾਂ ਇਹਦੇ ਵਿੱਚ ਸਾਰਿਆਂ ਦੀਆਂ। ਮਨਰੇਗਾ ਪੰਜਾਬ ਦੇ ਵਿੱਚੋਂ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਸਭ ਤੋਂ ਵੱਡੀ ਜਥੇਬੰਦੀ ਹੈ। ਅਸੀਂ ਮਨਰੇਗਾ ਵਰਕਰ ਯੂਨੀਅਨ ਦੇ ਸਾਥੀਆਂ ਨੂੰ ਅਪੀਲ ਕਰਦੇ ਹਾਂ ਵੀ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਇਸ ਮੰਗ ਪੱਤਰ ਦੇ ਵਿੱਚ ਮਨਰੇਗਾ ਕਾਮਿਆਂ ਦੀ ਘੱਟੋ ਘੱਟ 200 ਦੇ ਦਿਨ ਦਿਹਾੜੀ ਸਾਲ ਦੀ ਕੀਤੀ ਜਾਵੇ, 200 ਦਿਨ ਉਹਨਾਂ ਨੂੰ ਕੰਮ ਦਿੱਤਾ ਜਾਵੇ। ਇਹ ਮੰਗ ਅਸੀਂ ਉਹਦੇ ਵਿੱਚ ਦਾਇਰ ਕੀਤੀ ਹੋਈ ਹੈ ਤੇ ਘੱਟੋ ਘੱਟ ਜਿਹੜਾ ਇਹ ਦਿਹਾੜੀ ਉਹ 600 ਰੁਪਿਆ ਕੀਤਾ ਜਾਵੇ, ਮੰਗ ਹੈ। ਇਸ ਕਰਕੇ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਿੱਥੇ ਜਿੱਥੇ ਜ਼ਿਲ੍ਹੇ ਦੇ ਵਿੱਚ ਮਨਰੇਗਾ ਕਾਮੇ ਸਾਡੇ ਹੈ, ਜਿੱਥੇ ਜਿੱਥੇ ਪ੍ਰੋਟੈਸਟ ਹੋ ਰਿਹਾ, ਉਹਨਾਂ ਦੀ ਸ਼ਮੂਲੀਅਤ ਕਰਨ। ਮੁਕੇਰੀਆਂ ਦੇ ਵਿੱਚ ਮਾਤਾ ਰਾਣੀ ਚੌਂਕ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਉੱਥੇ ਸ਼ਮੂਲੀਅਤ ਕਰਨ। ਤਲਵਾੜੇ ਦੇ ਵਿੱਚ ਗਿਆਨ ਸਿੰਘ ਚੌਂਕ ਦੇ ਵਿੱਚ ਕੀਤਾ ਜਾ ਰਿਹਾ, ਉੱਥੇ ਟਾਂਡੇ ਦੇ ਵਿੱਚ ਟਾਂਡੇ ਬਾਈਪਾਸ ਹੈ, ਇਸੇ ਤਰੀਕੇ ਨਾਲ ਹੁਸ਼ਿਆਰਪੁਰ, ਉਹ ਸਾਰੇ ਜਗ੍ਹਾ ਦੇ ਉੱਪਰ ਸ਼ਮੂਲੀਅਤ ਕਰਨ। ਤੇ ਅੱਜ ਦਾ ਜਿਹੜਾ ਪ੍ਰੋਟੈਸਟ ਅਸੀਂ ਹਰਸੇ ਮਾਨਸਰ ਟੋਲ ਪਲਾਜ਼ੇ ਤੇ ਕੀਤਾ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ, ਤੇ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਤਸਵੀਰਾਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਂਝਾ ਕਰੋ, ਕਿਉਂਕਿ ਸਾਡੇ ਕੋਲ ਜਿਹੜੇ ਸਾਧਨ ਇਹੀ ਸਾਧਨ ਹੈ ਤਾਂ ਕਿ ਜਿਹੜੀ ਮੂਵਮੈਂਟ ਹੈ ਉਹ ਲੋਕਾਂ ਤੱਕ ਪਹੁੰਚ ਸਕੇ, ਪਤਾ ਲੱਗ ਸਕੇ ਵੀ ਲੋਕ ਲੜ ਰਹੇ ਹੈ। ਅਸੀਂ ਲਗਾਤਾਰ ਪਹਿਲਾਂ ਵੀ ਮੁਕੇਰੀਆਂ ਦੇ ਵਿੱਚ ਆਪਣੇ ਇਹਨਾਂ ਸੋਸ਼ਲ ਮੀਡੀਆ ਦੇ ਨੈਟਵਰਕ ਦੇ ਜ਼ਰੀਏ ਤੁਹਾਡੇ ਨਾਲ ਸਾਂਝ ਪਾਉਂਦੇ ਰਹੇ ਹਾਂ ਤੇ ਇੱਕ ਵੱਡਾ ਸਹਿਯੋਗ ਮਿਲਦਾ ਰਿਹਾ, ਜਿਹਦੇ ਨਾਲ ਇਸ ਲੜਾਈ ਨੂੰ ਇੱਕ ਤਕੜਾ ਹੁਲਾਰਾ ਮਿਲਿਆ। ਤੇ ਇਸ ਵਾਰ ਵੀ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸੱਦਾ ਦਿੱਤਾ ਹੈ ਤੇ ਅਸੀਂ ਇੱਕ ਸ਼ੋਰਟ ਨੋਟਿਸ ਸੋਸ਼ਲ ਮੀਡੀਆ ਦਿੱਤਾ, ਜਿਹਦੇ ਤੇ ਵੱਡੀ ਗਿਣਤੀ 'ਚ ਲੋਕ ਪਹੁੰਚੇ ਹੈ। ਤੇ ਜਿਹੜੀ ਖੱਟੜ ਸਰਕਾਰ ਦੇ ਵੱਲੋਂ ਸਾਡੇ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ ਸ਼ੰਭੂ ਬਾਰਡਰ ਦੇ ਵਿੱਚ, ਉਹਦੀ ਇੱਥੋਂ ਮੁਕੇਰੀਆਂ ਦੀਆਂ 6 ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਮਤਾ ਪਾਸ ਕੇ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਤੇ ਅਸੀਂ ਇਹ ਕਿਹਾ ਹੈ, ਜੇ ਖੱਟੜ ਸਰਕਾਰ ਵੱਲੋਂ ਹੋਰ ਤਸ਼ੱਦਦ ਕਿਸਾਨਾਂ ਤੇ ਕੀਤਾ ਗਿਆ ਤੇ ਅਸੀਂ ਕੋਈ ਪਿੱਛੇ ਕੋਈ ਗੱਲ ਨਹੀਂ ਦੇਖਾਂਗੇ ਤੇ ਵੱਡੇ ਕਾਫਲੇ ਬਣਾ ਕੇ ਜਿਹੜਾ ਹੈ ਉਧਰ ਦੇ ਸਰਹੱਦਾਂ ਦੇ ਵੱਲ ਨੂੰ ਕੂਚ ਕਰਾਂਗੇ, ਤਾਂ ਦੱਸਾਂਗੇ ਵੀ ਕਿੰਨਾ ਕੁ ਮੁਕਾਬਲਾ ਇਹ ਸਰਕਾਰ ਕਰ ਸਕਦੀ ਹੈ ਕਿਸਾਨਾਂ ਦਾ। ਸਾਡੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਹੈ, ਕਿਉਂਕਿ ਇਹ ਡੈਮੋਕ੍ਰੈਟਿਕ ਮੁਲਕ ਹੈ। ਇਸ ਡੈਮੋਕ੍ਰੈਟਿਕ ਮੁਲਕ ਦੇ ਵਿੱਚ ਲੋਕ ਚਾਹੁੰਦੇ ਆ ਵੀ ਲੋਕਾਂ ਦੇ ਲਈ ਚੰਗੇ ਕਾਨੂੰਨ ਬਣਨ। ਇਸੇ ਕਰਕੇ ਅਸੀਂ ਐਜੂਕੇਸ਼ਨ ਤੋਂ ਅੱਗੇ ਜਿਹੜਾ ਕਹਿ ਲਈਏ ਰੁਜ਼ਗਾਰ ਨੂੰ ਇੱਕ ਮੌਲਿਕ ਅਧਿਕਾਰ ਦੀ ਮੰਗ ਕੀਤੀ ਹੈ, ਸਭ ਤੋਂ ਪਹਿਲੇ ਨੰਬਰ ਤੇ ਮੰਗ ਰੱਖੀ ਹੋਈ ਹੈ, MSP ਦੀ ਮੰਗ ਰੱਖੀ ਹੋਈ ਹੈ। ਇਹਨਾਂ ਸਾਰੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਜਿਹੜਾ ਅਗਲਾ ਸ਼ੁਰੂ ਕੀਤਾ ਜਾ ਰਿਹਾ ਹੈ। ਮੈਂ ਖਾਸ ਕਰਕੇ ਸਾਰੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦਾ ਵੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੱਲ੍ਹ 16 ਫਰਵਰੀ ਦਾ ਸੱਦਾ ਹੈ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਤੇ ਅੱਗੇ ਜਿਹੜਾ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ, ਉਹਦੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦੇਣ। ਧੰਨਵਾਦ ਜੀ।